ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਇਹ ਹੈ ਕਿ ਕੀ ਤੁਸੀਂ ਕਿਸੇ ਦਾ ਭਲਾ ਕਰਦੇ ਹੋ ਤਾਂ ਤੁਹਾਡੇ ਨਾਲ ਬੁਰਾ ਹੀ ਹੁੰਦਾ ਹੈ? ਸੋ ਦੋਸਤੋ, ਅੱਜ ਵੀ ਇਸ ਵਿਸ਼ੇ ਦੇ ਉੱਤੇ ਇੱਕ ਕਮੈਂਟ ਸਾਨੂੰ ਸਾਡੀ ਕਿਸੇ ਪੋਸਟ ਦੇ ਉੱਤੇ ਆਇਆ ਸੀ ਬਈ ਅਸੀਂ ਜਦੋਂ ਕਿਸੇ ਦਾ ਭਲਾ ਕੀਤਾ ਜਾਂ ਮੈਂ ਕਿਸੇ ਦਾ ਭਲਾ ਕੀਤਾ ਤਾਂ ਮੈਨੂੰ ਅੱਗੋਂ ਉਸ ਦਾ ਜੋ ਰਿਐਕਸ਼ਨ ਸੀ ਉਹ ਗਲਤ ਮਿਲਿਆ, ਮੇਰੇ ਨਾਲ ਮਾੜਾ ਹੋਇਆ। ਸੋ ਦੋਸਤੋ, ਇਹ ਕੀ ਹੁੰਦਾ, ਇਹ ਸਾਰੇ ਕਰਮ ਦਾ ਸਿਧਾਂਤ ਹੈ। ਇਸ ਨੂੰ ਸਮਝਣ ਦੇ ਲਈ ਸਾਨੂੰ ਬਰੀਕ ਬੁੱਧੀ ਦੀ ਜ਼ਰੂਰਤ ਹੁੰਦੀ ਹੈ। ਸਾਨੂੰ ਅਧਿਆਤਮਿਕਤਾ ਨੂੰ ਸਮਝਣ ਦੇ ਲਈ ਬਹੁਤ ਹੀ ਜ਼ਿਆਦਾ ਬਰੀਕ ਬੁੱਧੀ ਦੀ ਜ਼ਰੂਰਤ ਹੁੰਦੀ ਹੈ। ਬਹੁਤ ਸਾਰੇ ਸੱਜਣ ਮਿੱਤਰ ਐਸੇ ਹਨ ਵੀ ਉਹ ਕਹਿੰਦੇ ਨੇ ਕਰ ਭਲਾ ਹੋ ਬੁਰਾ, ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਕਮੈਂਟਬਾਜ਼ੀ ਕੀ ਹੁੰਦੀਆਂ ਹਨ। ਸੋਸ਼ਲ ਮੀਡੀਆ ਤੇ ਵੀ ਇਹ ਚੀਜ਼ ਦੇਖੀ ਆ ਕਿ ਬਹੁਤ ਸਾਰੇ ਲੋਕਾਂ ਨੂੰ ਇੰਜ ਲੱਗਦਾ ਕਿ ਜੇਕਰ ਉਹ ਭਲਾ ਕਰਦੇ ਤਾਂ ਉਹਨਾਂ ਦਾ ਮਾੜਾ ਹੁੰਦਾ। ਸਭ ਤੋਂ ਪਹਿਲਾਂ ਤਾਂ ਦੋਸਤੋ, ਜਿਹੜਾ ਇਹ ਸਾਡਾ ਭਲਾ ਕਰਨ ਦਾ ਜੋ ਕਨਸੈਪਟ ਹੈ, ਸੋ ਇਸ ਦੇ ਨਾਲ ਮੈਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਤਾਂ ਇਹ ਕਲੀਅਰ ਕਰ ਦੇਵਾਂ ਕਿ ਤੁਸੀਂ ਭਲਾ ਨਹੀਂ ਕਰ ਰਹੇ ਹੁੰਦੇ, ਤੁਹਾਡੇ ਤੋਂ ਪ੍ਰਮਾਤਮਾ ਕਿਸੇ ਦੀਆਂ ਅਰਦਾਸਾਂ ਪੂਰੀਆਂ ਕਰਵਾ ਰਿਹਾ ਹੁੰਦਾ ਹੈ। ਤੁਸੀਂ ਦਾਤੇ ਨਹੀਂ ਹੋ ਤੇ ਨਾ ਹੀ ਤੁਸੀਂ ਕਿਸੇ ਨੂੰ ਕੁਝ ਦੇਣ ਜੋਗੇ ਹੋ। ਪ੍ਰਮਾਤਮਾ ਨੇ ਅਗਰ ਤੁਹਾਨੂੰ ਸਮਰੱਥ ਬਣਾਇਆ ਹੈ, ਤੁਹਾਨੂੰ ਸਭ ਕੁਝ ਦਿੱਤਾ ਹੈ, ਤਾਂ ਹੀ ਤੁਸੀਂ ਕਿਸੇ ਦਾ ਭਲਾ ਕਰਨ ਦੇ ਯੋਗ ਬਣੇ ਹੋ, ਕਿਸੇ ਦੀ ਮਦਦ ਕਰਨ ਦੇ ਯੋਗ ਬਣੇ ਹੋ। ਇਸ ਚੀਜ਼ ਦਾ ਤੁਸੀਂ ਹੰਕਾਰ ਕਦੇ ਵੀ ਨਾ ਕਰਨਾ ਵੀ ਮੈਂ ਕਿਸੇ ਦਾ ਭਲਾ ਕੀਤਾ। ਮੈਂ ਜਾਂ ਤੁਸੀਂ ਕੋਈ ਕਿਸੇ ਨੂੰ ਦੇਣ ਵਾਲਾ ਨਹੀਂ ਹੈ। ਉਹ ਪ੍ਰਮਾਤਮਾ ਹੈ ਜੋ ਤੁਹਾਨੂੰ ਸਮਰੱਥ ਕਰਦਾ ਹੈ, ਕਿਸੇ ਦਾ ਭਲਾ ਕਰਨ ਦੇ ਲਈ ਤੁਹਾਨੂੰ ਚੁਣਦਾ ਹੈ। ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਜਾਣਿਆ ਕਰੋ ਕਿ ਤੁਹਾਨੂੰ ਪ੍ਰਮਾਤਮਾ ਨੇ ਇੰਨਾ ਸਮਰੱਥ ਬਣਾਇਆ ਕਿ ਤੁਸੀਂ ਕਿਸੇ ਦੀ ਮਦਦ ਕਰ ਸਕੋ। Then ਦੂਸਰੀ ਗੱਲ ਇਹ ਵੀ ਸੋਚਿਆ ਕਰੋ, ਇਹ ਵੀ ਵਿਚਾਰਿਆ ਕਰੋ, ਇਹ ਸੋਚਿਆ ਤੇ ਵਿਚਾਰਿਆ ਕਰੋ ਕਿ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਤੁਹਾਨੂੰ ਪਰਮਾਤਮਾ ਨੇ ਚੁਣਿਆ ਹੈ ਕਿਸੇ ਦੀ ਮਦਦ ਕਰਨ ਦੇ ਲਈ। ਇਹ ਸਬੂਤ ਹੈ ਕਿ ਪਰਮਾਤਮਾ ਤੁਹਾਡੇ ਅੰਗ ਸੰਗ ਹੈ, ਪਰਮਾਤਮਾ ਤੁਹਾਡੇ ਨਾਲ ਹੈ। ਬਹੁਤ ਸਾਰੇ ਸੱਜਣ ਮਿੱਤਰ, ਬਹੁਤ ਸਾਰੇ ਦੋਸਤ ਇਹੀ ਕਮੈਂਟ ਕਰਦੇ ਹਨ, ਮੈਸੇਜ ਕਰਦੇ ਹਨ ਕਿ ਅਸੀਂ ਭਲਾ ਕਰਦੇ, ਸਾਡਾ ਮਾੜਾ ਹੁੰਦਾ ਹੈ। ਹੁਣ ਤੀਸਰੀ ਗੱਲ ਇਹ ਹੈ, ਐਕਸੈਪਟੇਸ਼ਨ ਕੀ ਹੈ? ਜਦੋਂ ਤੁਸੀਂ ਕਿਸੇ ਦਾ ਭਲਾ ਕਰਦੇ ਹੋ, ਕਦੇ ਵੀ ਉਸੇ ਇਨਸਾਨ ਤੋਂ ਐਕਸੈਪਟੇਸ਼ਨ ਨਾ ਕਰਨਾ ਜਿਸ ਦੀ ਤੁਸੀਂ ਮਦਦ ਕੀਤੀ ਹੁੰਦੀ ਹੈ, ਜਿਹਦਾ ਤੁਸੀਂ ਭਲਾ ਕੀਤਾ ਹੁੰਦਾ ਹੈ ਕਿ ਇਹੀ ਇਨਸਾਨ ਮੇਰੇ ਕੱਲ੍ਹ ਨੂੰ ਕੰਮ ਆਵੇ। ਜੇਕਰ ਉਹ ਇੰਨੇ ਜੋਗਾ ਹੁੰਦਾ ਜਿਸ ਦੀ ਤੁਸੀਂ ਮਦਦ ਕੀਤੀ ਹੈ, ਜੇਕਰ ਉਹ ਇਨਸਾਨ ਇੰਨੇ ਜੋਗਾ ਹੁੰਦਾ ਕਿ ਤੁਹਾਡੀ ਮਦਦ ਕਰ ਸਕਦਾ ਹੁੰਦਾ ਜਾਂ ਤੁਹਾਡੇ ਕੰਮ ਆ ਸਕਦਾ ਹੁੰਦਾ, ਉਸ ਨੂੰ ਤੁਹਾਡੇ ਅੱਗੇ ਹੱਥ ਫੈਲਾਉਣ ਦੀ ਜ਼ਰੂਰਤ ਹੀ ਨਹੀਂ ਸੀ, ਉਸ ਨੂੰ ਤੁਹਾਡੇ ਤੋਂ ਮੰਗਣ ਦੀ ਜ਼ਰੂਰਤ ਹੀ ਨਹੀਂ ਸੀ, ਉਸ ਨੂੰ ਤੁਹਾਡੇ ਤੋਂ ਮਦਦ ਲੈਣ ਦੀ ਜ਼ਰੂਰਤ ਹੀ ਨਹੀਂ ਸੀ। ਉਹ ਇੰਨੇ ਜੋਗਾ ਹੁੰਦਾ ਹੀ ਨਹੀਂ ਕਿ ਤੁਹਾਡੀ ਉਹ ਮਦਦ ਕਰ ਸਕੇ। ਜੇ ਉਹ ਇੰਨੇ ਜੋਗਾ ਹੁੰਦਾ, ਉਸ ਨੂੰ ਕਿਸੇ ਤੋਂ ਮੰਗਣ ਦੀ ਜ਼ਰੂਰਤ ਹੀ ਨਾ ਪੈਂਦੀ, ਕਿਸੇ ਤੋਂ ਮਦਦ ਲੈਣ ਦੀ ਜ਼ਰੂਰਤ ਹੀ ਨਾ ਪੈਂਦੀ। ਸੋ ਕਦੇ ਵੀ ਇਹ ਨਾ ਕਿਹਾ ਕਰੋ ਕਿ ਮੈਂ ਕਿਸੇ ਦਾ ਭਲਾ ਕੀਤਾ ਹੈ ਤੇ ਮੇਰੇ ਨਾਲ ਮਾੜਾ ਹੋਇਆ ਹੈ। ਕਦੇ ਵੀ ਰਿਟਰਨ ਉੱਥੋਂ ਨਾ ਭਾਲਿਆ ਕਰੋ ਜਿੱਥੇ ਤੁਸੀਂ ਭਲਾ ਕੀਤਾ, ਕਿਉਂ ਇੰਨੇ ਜੋਗਾ ਹੁੰਦਾ ਹੀ ਨਹੀਂ ਉਹ ਇਨਸਾਨ ਜੋ ਤੁਹਾਡੀ ਉਹ ਵਾਪਸ ਮਦਦ ਕਰ ਸਕੇ।
ਚੌਥੀ ਗੱਲ, ਤੁਸੀਂ ਜਦੋਂ ਆਪਣੇ ਕਰਮ ਦੇ ਸਿਧਾਂਤ ਨੂੰ ਸਮਝਣਾ ਸ਼ੁਰੂ ਕਰੋਗੇ, ਪਰਮਾਤਮਾ ਤੁਹਾਨੂੰ ਕੀ ਦੇ ਰਿਹਾ, ਕਿਵੇਂ ਦੇ ਰਿਹਾ, ਇਸ ਨੂੰ ਤੁਹਾਡੇ ਸਮਝ ਵਿੱਚ ਆਉਣਾ ਜਦੋਂ ਸ਼ੁਰੂ ਹੋ ਗਿਆ, ਤੁਸੀਂ ਪਰਮਾਤਮਾ ਨੂੰ ਸਮਝਣ ਦੇ ਕਾਬਿਲ ਹੋ ਜਾਓਗੇ। ਕਦੇ ਵੀ ਤੁਸੀਂ ਕਿਸੇ ਦਾ ਭਲਾ ਕੀਤਾ ਹੈ ਤੇ ਕਦੇ ਵੀ ਉੱਥੋਂ ਰਿਟਰਨ ਨਾ ਮੰਗੋ ਜਿੱਥੇ ਤੁਸੀਂ ਭਲਾ ਕੀਤਾ ਹੈ। ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਘਟ ਜਾਂਦੀਆਂ ਹਨ ਜਿਨ੍ਹਾਂ ਦੇ ਲਈ ਸਾਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਹੁੰਦੀ ਹੈ। ਸਾਡਾ ਭਲਾ ਕੀਤਾ ਹੋਇਆ ਉੱਥੇ ਹੀ ਫਲੇਗਾ। ਜਦੋਂ ਤੁਹਾਡੇ ਨਾਲ ਕੁਝ ਬੁਰਾ ਹੋ ਰਿਹਾ ਹੈ, ਤੁਹਾਡੇ ਤੇ ਬਹੁਤ ਵੱਡੀ ਮੁਸੀਬਤ ਪਈ ਹੈ, ਤੇ ਤਦ ਯੂਨੀਵਰਸਲ ਦੇ ਕਾਨੂੰਨ ਦੇ ਮੁਤਾਬਕ, ਕਰਮਾਂ ਦੇ ਕਾਨੂੰਨ ਦੇ ਮੁਤਾਬਕ ਤੁਹਾਡੇ ਕਰਮ ਰਿਟਰਨ ਤੁਹਾਨੂੰ ਉਦੋਂ ਮਿਲਣਗੇ ਜਦੋਂ ਤੁਸੀਂ ਬਹੁਤ ਕਿਸੇ ਵੱਡੀ ਮੁਸੀਬਤ ਵਿੱਚ ਫਸੇ ਹੋਵੋ। ਕਦੇ ਵੀ ਇਹ ਦੋਸ਼ ਨਾ ਕਿਸੇ ਨੂੰ ਦਿਆ ਕਰੋ ਵੀ ਮੈਂ ਕਿਸੇ ਦਾ ਭਲਾ ਕੀਤਾ ਤੇ ਮੇਰਾ ਰਿਟਰਨ ਵਿੱਚ ਭਲਾ ਨਹੀਂ ਹੋਇਆ। ਪਰਮਾਤਮਾ ਤੁਹਾਨੂੰ ਉੱਥੋਂ ਦੇਵੇਗਾ ਤੁਹਾਨੂੰ ਜਿੱਥੇ ਕਦੇ ਆਸ ਹੀ ਨਾ ਹੋਵੇ ਕਿ ਮੈਨੂੰ ਇੱਥੋਂ ਰਿਟਰਨ ਮਿਲ ਸਕਦਾ ਹੈ। ਤੁਸੀਂ ਦੇਖਿਆ ਹੋਵੇਗਾ ਕਦੇ ਤੁਹਾਡੇ ਤੇ ਬਹੁਤ ਵੱਡੀ ਮੁਸ਼ਕਲ ਬਣੀ ਹੋਵੇਗੀ, ਤੁਹਾਡੇ ਨਾਲ ਪਰਮਾਤਮਾ ਨੇ ਇਸ ਤਰ੍ਹਾਂ ਦੇ ਲੋਕ ਲਿਆ ਕੇ ਠੱਲ ਦਿੱਤੇ ਹੁੰਦੇ ਆ ਜਿਨ੍ਹਾਂ ਨੂੰ ਕਦੇ ਤੁਸੀਂ ਜਾਣਿਆ ਨਹੀਂ ਹੁੰਦਾ, ਪਹਿਚਾਣਿਆ ਨਹੀਂ ਹੁੰਦਾ। ਜਦੋਂ ਤੁਹਾਡਾ ਕੰਮ ਹੋ ਜਾਂਦਾ, ਉਹ ਲੋਕ ਤੁਹਾਡੀ ਜ਼ਿੰਦਗੀ 'ਚੋਂ ਚਲੇ ਜਾਂਦੇ ਆ, ਤੁਹਾਡੀ ਜ਼ਿੰਦਗੀ 'ਚੋਂ ਲੋਕ ਚਲੇ ਜਾਂਦੇ ਤੁਹਾਡੀ ਮਦਦ ਕਰਕੇ। ਹੁਣ ਉੱਥੇ ਤੁਸੀਂ ਕੀ ਕਹੋਗੇ? ਉੱਥੇ ਤੁਸੀਂ ਇਹ ਗੱਲ ਦੇ ਲਈ ਮੰਨਣ ਨੂੰ ਮਜਬੂਰ ਹੋ ਜਾਵੋਗੇ ਕਿਉਂਕਿ ਪਰਮਾਤਮਾ ਹਾਜ਼ਰ ਨਾਜ਼ਰ ਹੈ। ਉਹ ਤੁਹਾਡੀ ਮਦਦ ਕਰਨ ਦੇ ਲਈ ਕਿਸੇ ਰੂਪ ਦੇ ਵਿੱਚ ਆਇਆ ਤੇ ਤੁਹਾਡੀ ਮਦਦ ਕਰਕੇ ਚਲਾ ਗਿਆ। ਜੇਕਰ ਤੁਸੀਂ ਕਿਸੇ ਦੀ ਮਦਦ ਕਰ ਰਹੇ ਹੋ ਕਿਸੇ ਦੀ ਮਾੜੀ ਘੜੀ ਦੇ ਵਿੱਚ, ਤਾਂ ਉਸ ਵਕਤ ਤੁਹਾਡੇ ਅੰਦਰ ਉਹ ਪਰਮਾਤਮਾ ਹਾਜ਼ਰ ਨਾਜ਼ਰ ਇੱਕ ਰੂਪ ਦੇ ਵਿੱਚ ਵਿਚਰ ਰਿਹਾ ਹੁੰਦਾ ਹੈ। ਉਸ ਵਕਤ ਜਿਸ ਇਨਸਾਨ ਦੀ ਤੁਸੀਂ ਮਦਦ ਕਰ ਰਹੇ ਹੁੰਦੇ ਹੋ, ਉਸ ਲਈ ਤੁਸੀਂ ਪਰਮਾਤਮਾ ਹੁੰਦੇ ਹੋ, ਤੇ ਉਹ ਪਰਮਾਤਮਾ ਕੋਈ ਹੋਰ ਨਹੀਂ, ਤੁਸੀਂ ਤੁਹਾਡੇ ਅੰਦਰ ਬੈਠੀ ਉਸ ਬ੍ਰਹਮ ਦੀ ਜੋਤ ਹੁੰਦੀ ਹੈ ਜੋ ਤੁਹਾਡੇ ਤੋਂ ਇਹ ਭਲਾ ਕਰਵਾ ਰਹੀ ਹੁੰਦੀ ਹੈ। ਸੋ ਭਗਵਤ ਗੀਤਾ ਕਹਿੰਦੀ ਹੈ, ਭਗਵਾਨ ਕ੍ਰਿਸ਼ਨ ਅਰਜਨ ਨੂੰ ਕਹਿੰਦੇ ਹਨ ਭਗਵਤ ਗੀਤਾ ਦੇ ਵਿੱਚ, ਹੇ ਪਾਰਥ, ਇਸ ਸੰਸਾਰ ਦੇ ਵਿੱਚ ਕੋਈ ਵੀ ਇਨਸਾਨ, ਕੋਈ ਵੀ ਸਰੀਰ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰਦਾ। ਮੈਂ ਹੀ ਸਭ ਨੂੰ ਬੁੱਧ ਦਿੰਦਾ ਹਾਂ, ਮੈਂ ਹੀ ਸਭ ਦੀ ਬੁੱਧ ਖੋਹਦਾ ਹਾਂ, ਤੇ ਮੈਂ ਹੀ ਸਭ ਨੂੰ ਭਲਾ ਕਰਨ ਦੇ ਲਈ ਸਮਰੱਥ ਬਣਾਉਂਦਾ ਹਾਂ, ਤੇ ਮੈਂ ਹੀ ਸਭ ਤੋਂ ਭਲਾ ਕਰਾਉਂਦਾ ਹਾਂ। ਮੈਂ ਸਭ ਵਿੱਚ ਏਕਾ ਰੂਪ ਇੱਕ ਆਕਾਰ ਦੇ ਵਿੱਚ ਵਿਚਰ ਰਿਹਾ ਹਾਂ। ਇਸ ਸੰਸਾਰ ਦੇ ਵਿੱਚ ਹੋਣ ਵਾਲੇ ਸਭ ਕਰਮ ਮੇਰੀ ਰਜ਼ਾ ਦੇ ਵਿੱਚ ਹੋ ਰਹੇ ਹਨ, ਕਿਉਂਕਿ ਉਹਨਾਂ ਚੰਗੇ ਮਾੜੇ ਕਰਮਾਂ ਦੇ ਵਿੱਚ ਬਹੁਤ ਕੁਝ ਚੰਗਾ ਛੁਪਿਆ ਹੁੰਦਾ ਹੈ ਜੋ ਸੰਸਾਰ ਦੇ ਲਈ ਜ਼ਰੂਰੀ ਹੈ। ਇਹ ਨਿੱਜੀ ਤੌਰ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਜਰਬੇ ਵੀ ਕੀਤੇ ਹਨ। ਗੁਰੂ ਨਾਨਕ ਦਾ ਸਿਧਾਂਤ ਵੀ ਇਹੀ ਰਿਹਾ ਹੈ, ਸਭ ਦਾ ਭਲਾ ਕਰੋ, ਪਰ ਰਿਟਰਨ ਤੁਹਾਨੂੰ ਉੱਥੋਂ ਕਦੇ ਵੀ ਨਹੀਂ ਮਿਲੂਗਾ ਜਿੱਥੇ ਤੁਸੀਂ ਭਲਾ ਕੀਤਾ ਹੈ, ਉਹ ਪਿਛਲੇ ਦਰਵਾਜ਼ੇ ਤੋਂ ਮਿਲੂਗਾ। ਕੀ ਪਰਮਾਤਮਾ ਤੁਹਾਡੇ ਨਾਲ ਸਦਾ ਹੀ ਹਾਜ਼ਰ ਨਾਜ਼ਰ ਵਿਚਰੇਗਾ। ਤੁਸੀਂ ਵੇਖਿਓ, ਜਦੋਂ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਹੋਵੋਗੇ, ਤਾਂ ਪਰਮਾਤਮਾ ਤੁਹਾਡੇ ਅੰਗ ਸੰਗ ਹੀ ਵਿਚਰੇਗਾ। ਸੋ ਕਦੇ ਵੀ ਉਦਾਸ ਨਾ ਹੋਇਆ ਕਰੋ ਵੀ ਤੁਸੀਂ ਕਿਸੇ ਦਾ ਭਲਾ ਕੀਤਾ, ਤੁਹਾਡੇ ਨਾਲ ਮਾੜਾ ਹੋਇਆ। ਮਾੜਾ ਨਹੀਂ ਹੋਇਆ। ਇੱਥੇ ਜਦੋਂ ਤੁਸੀਂ ਇਸ ਤਰ੍ਹਾਂ ਸੋਚਦੇ ਹੋ ਮੇਰੇ ਨਾਲ ਮਾੜਾ ਹੋਇਆ, ਤਾਂ ਉਦੋਂ ਤੁਸੀਂ ਆਪਣਾ ਇੱਕ ਮਾੜਾ ਕਰਮ ਸਿਰਜ ਲੈਂਦੇ ਹੋ, ਕਿਉਂਕਿ ਤੁਹਾਡਾ ਮਨ ਬ੍ਰਹਮ ਦੀ ਜੋਤ ਹੈ। ਲਾ ਆਫ ਅਟਰੈਕਸ਼ਨ ਦੇ ਮੁਤਾਬਕ ਜਿਸ ਤਰ੍ਹਾਂ ਦੀ ਤੁਹਾਡੀ ਭਾਵਨਾ ਹੋਵੇਗੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਜਿਸ ਤਰ੍ਹਾਂ ਤੁਹਾਡੀ ਭਾਵਨਾ ਹੋਵੇਗੀ, ਉਸੇ ਤਰ੍ਹਾਂ ਤੁਹਾਨੂੰ ਰਿਟਰਨ ਮਿਲੇਗਾ। ਜੇ ਤੁਹਾਡਾ ਮਾਈਂਡਸੈਟ ਇਹ ਆ ਵੀ ਮੈਂ ਭਲਾ ਕੀਤਾ ਤੇ ਮੇਰੇ ਨਾਲ ਮਾੜਾ ਹੀ ਹੁੰਦਾ, ਤੇ ਤੁਸੀਂ ਭਲਾ ਕਰਦੇ ਜਾਓ, ਤੁਹਾਡੇ ਨਾਲ ਮਾੜਾ ਹੀ ਹੋਵੇਗਾ, ਕਿਉਂਕਿ ਤੁਸੀਂ ਬ੍ਰਹਿਮੰਡ ਦੇ ਵਿੱਚ ਇਹ ਗੱਲ ਨੂੰ ਭੇਜ ਦਿੱਤਾ ਹੈ ਵੀ ਤੁਸੀਂ ਜਦੋਂ ਕਿਸੇ ਦਾ ਭਲਾ ਕਰੋਗੇ, ਉਹ ਤੁਹਾਡੇ ਨਾਲ ਮਾੜਾ ਰਿਟਰਨ ਹੋਵੇਗਾ ਹੀ ਹੋਵੇਗਾ, ਤੇ ਤੁਹਾਡੇ ਭਲੇ ਦਾ ਰਿਟਰਨ ਤੁਹਾਨੂੰ ਮਾੜਾ ਹੀ ਮਿਲਦਾ ਰਹੇਗਾ, ਕਿਉਂਕਿ ਲਾ ਆਫ ਅਟਰੈਕਸ਼ਨ ਦੇ ਮੁਤਾਬਕ ਜੋ ਭਾਵਨਾ ਤੁਸੀਂ ਯੂਨੀਵਰਸਲ ਦੇ ਵਿੱਚ ਆਪਣੇ ਮਨ ਦੇ ਰਾਹੀਂ ਭੇਜ ਦਿੱਤੀ ਹੈ, ਉਹ ਰਿਟਰਨ ਤੁਹਾਡੇ ਕੋਲੇ ਆਵੇਗੀ ਆਵੇਗੀ। ਸੋ ਕਦੇ ਵੀ ਇਸ ਤਰ੍ਹਾਂ ਦੇ ਮਨ ਦੇ ਵਿੱਚ ਖਿਆਲ ਨਾ ਰੱਖਿਆ ਕਰੋ, ਕਿਉਂਕਿ ਇੱਕ ਚੀਜ਼ ਜ਼ਰੂਰ ਯਾਦ ਰੱਖਿਆ ਕਰੋ, ਮੈਂ ਸ਼ੁਕਰ ਕਰਦਾ ਹਾਂ ਉਸ ਪਿਤਾ ਪਰਮੇਸ਼ਵਰ ਨਿਰੰਕਾਰ ਅਕਾਲ ਪੁਰਖ ਦੇ, ਇਸ ਬ੍ਰਹਿਮੰਡ ਦੇ ਕਰਤਾ ਧਰਤਾ ਦਾ, ਜਿਸ ਨੇ ਮੈਨੂੰ ਸਮਰੱਥ ਕੀਤਾ ਮੈਂ ਕਿਸੇ ਦਾ ਭਲਾ ਕਰ ਸਕਾਂ। ਮੈਂ ਇੰਨੇ ਯੋਗਾ ਨਹੀਂ ਕਿ ਮੈਂ ਕਿਸੇ ਦਾ ਭਲਾ ਕਰ ਸਕਾਂ। ਹੇ ਪਰਮੇਸ਼ਵਰ, ਹੇ ਅਕਾਲ ਪੁਰਖ, ਤੂੰ ਮੇਰੇ ਜ਼ਰੀਏ ਤੂੰ ਕਿਸੇ ਨਿਮਾਣੇ ਦੀਆਂ ਅਰਦਾਸਾਂ ਪੂਰੀਆਂ ਕਰਨ ਦੇ ਲਈ ਮੈਨੂੰ ਯੋਗ ਸਮਝਿਆ ਤੇ ਉਹ ਅਰਦਾਸਾਂ ਤੇਰੇ ਹੁਕਮ ਦੇ ਵਿੱਚ ਸੁਣੀਆਂ ਗਈਆਂ ਤੇ ਮੈਂ ਉਹ ਅਰਦਾਸਾਂ ਨੂੰ ਪੂਰੀਆਂ ਕਰਨ ਦੇ ਕਾਬਿਲ ਹੋਇਆ। ਹੇ ਪਿਤਾ ਪਰਮੇਸ਼ਵਰ, ਮੈਂ ਤੇਰਾ ਸ਼ੁਕਰ ਕਰਦਾ ਹਾਂ ਕਿ ਤੂੰ ਮੇਰੇ ਰਾਹੀਂ ਕਿਸੇ ਦੇ ਲਈ ਰੱਬ ਬਣ ਕੇ ਬੌੜਿਆ ਹੈ ਤੇ ਮੈਨੂੰ ਕੁਝ ਸਮੇਂ ਦੇ ਲਈ ਰੱਬ ਹੋਣ ਦਾ ਮਾਣ ਤੂੰ ਬਖਸ਼ਿਆ ਹੈ। ਇਸ ਲਈ ਇਸ ਚੀਜ਼ ਨੂੰ ਨਿਮਰਤਾ ਦੇ ਨਾਲ ਸਵੀਕਾਰ ਕਰੋ। ਹੇ ਪਿਤਾ ਪਰਮੇਸ਼ਵਰ, ਮੈਂ ਦਾਤਾ ਨਹੀਂ ਹਾਂ, ਦਾਤਾ ਤੂੰ ਹਾਂ, ਮੈਂ ਤਾਂ ਇੱਕ ਜ਼ਰੀਆ ਬਣਿਆ ਹਾਂ ਕਿਸੇ ਦੀ ਮਦਦ ਕਰਨ ਦੇ ਲਈ। ਜ਼ਰੂਰੀ ਨਹੀਂ ਤੁਸੀਂ ਕਿਸੇ ਦੀ ਧਨ ਦੌਲਤ ਨਾਲ ਮਦਦ ਕਰੋ, ਵਿਚਾਰਾਂ ਨਾਲ ਮਦਦ ਕਰ ਸਕਦੇ ਹੋ, ਸਮਾਜ ਦੇ ਵਿੱਚ ਕੁਝ ਚੰਗਾ ਵੰਡ ਕੇ ਮਦਦ ਕਰ ਸਕਦੇ ਹੋ, ਕੁਦਰਤ ਨੂੰ ਹਰਿਆ ਭਰਿਆ ਬਣਾ ਕੇ ਮਦਦ ਕਰ ਸਕਦੇ ਹੋ, ਲੋਕਾਂ ਨੂੰ ਚੰਗੇ ਵਿਚਾਰ ਦੇ ਕੇ, ਕਿਸੇ ਐਸੇ ਇਨਸਾਨ ਨੂੰ ਜਿਸ ਨੂੰ ਸਮਝ ਘੱਟ ਹੈ ਉਸ ਨੂੰ ਚੰਗੇ ਵਿਚਾਰ ਦੇ ਕੇ ਭਲਾ ਕਰ ਸਕਦੇ ਹੋ, ਕਿਸੇ ਦੀ ਮਾਨਸਿਕ ਤੌਰ ਤੇ ਮਜ਼ਬੂਤ ਹੋਣ ਦੇ ਲਈ ਮਦਦ ਕਰ ਸਕਦੇ ਹੋ, ਕਿਉਂਕਿ ਅੱਜ ਦੇ ਸੰਸਾਰ ਦੇ ਵਿੱਚ ਪੈਸੇ ਨਾਲੋਂ ਵੱਧ ਜ਼ਰੂਰਤ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਹੈ, ਕਿਉਂਕਿ ਜੋ ਇਨਸਾਨ ਮਾਨਸਿਕ ਤੌਰ ਤੇ ਮਜ਼ਬੂਤ ਨਹੀਂ, ਉਹ ਗਰੀਬੀ ਵਿੱਚ ਤੇ ਅਮੀਰੀ ਵਿੱਚ ਕਦੇ ਵੀ ਸੌਖਾ ਨਹੀਂ ਰਹਿ ਸਕਦਾ। ਨਾ ਉਹ ਗਰੀਬੀ ਵਿੱਚ ਸੌਖਾ ਰਹਿ ਸਕਦਾ, ਨਾ ਉਹ ਅਮੀਰੀ ਵਿੱਚ ਸੌਖਾ ਰਹਿ ਸਕਦਾ। ਮੈਂ ਵੇਖਿਆ ਬਹੁਤ ਸਾਰੇ ਐਸੇ ਲੋਕ ਹਨ ਜੋ ਅਮੀਰ ਤਾਂ ਹਨ, ਪੈਸਾ ਹੈ, ਪਰ ਉਹਨਾਂ ਕੋਲ ਸਕੂਨ ਨਹੀਂ ਹੈ। ਕਾਰਨ ਕੀ ਹੈ? ਕਿਉਂਕਿ ਉਹ ਪਰਮਾਤਮਾ ਦੇ ਉਸ ਭਾਣੇ ਦੇ ਅਕੋਰਡਿੰਗ ਆਪਣੀ ਜ਼ਿੰਦਗੀ ਨੂੰ ਨਹੀਂ ਜਿਉ ਰਹੇ।
ਮੈਂ ਇਹ ਨਹੀਂ ਕਹਿੰਦਾ ਅਮੀਰਾਂ ਨੂੰ ਸਕੂਨ ਨਹੀਂ ਹੁੰਦਾ, ਅਮੀਰਾਂ ਨੂੰ ਸਕੂਨ ਹੁੰਦਾ। ਬਹੁਤ ਸਾਰੇ ਅਮੀਰ ਹਨ ਜੋ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹਨ, ਉਹਨਾਂ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਹਨ। ਕਦੇ ਵੀ ਪੈਸੇ ਨਾਲ ਦੁੱਖ ਨਹੀਂ ਮਿਲਦੇ, ਦੁੱਖ ਸਾਡੀਆਂ ਭਾਵਨਾਵਾਂ ਨਾਲ ਮਿਲਦੇ ਹਨ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ। ਦੁੱਖ ਸਾਡੇ ਕਰਮਾਂ ਨਾਲ ਮਿਲਦੇ ਹਨ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ। ਦੁੱਖਾਂ ਦਾ ਸੰਬੰਧ ਅਮੀਰੀ ਗਰੀਬੀ ਨਾਲ ਨਹੀਂ ਹੈ, ਦੁੱਖਾਂ ਦਾ ਸੰਬੰਧ ਸਾਡੇ ਕਰਮਾਂ ਦੇ ਨਾਲ ਹੈ, ਸਾਡੀ ਭਾਵਨਾਵਾਂ ਦੇ ਨਾਲ ਹੈ। ਦੁੱਖ ਸਾਡੇ ਭਲੇ ਜਾਂ ਬੁਰੇ ਦੇ ਨਾਲ ਹੈ। ਜੇਕਰ ਅਸੀਂ ਕਿਸੇ ਦਾ ਭਲਾ ਕੀਤਾ ਹੈ ਤਾਂ ਉਸ ਦਾ ਰਿਟਰਨ ਸਾਨੂੰ ਭਲੇ ਦੇ ਵਿੱਚ ਕਿਸੇ ਹੋਰ ਰੂਪ ਵਿੱਚ ਮਿਲੇਗਾ। ਜੇਕਰ ਅਸੀਂ ਕਿਸੇ ਦਾ ਬੁਰਾ ਕੀਤਾ ਹੈ, ਉਸ ਦਾ ਰਿਟਰਨ ਬੁਰੇ ਦੇ ਰੂਪ ਵਿੱਚ ਕਿਸੇ ਹੋਰ ਕੋਲੋਂ ਕਿਸੇ ਪਾਸਿਓਂ ਮਿਲੇਗਾ। ਸੋ ਇਹ ਕਰਮ ਹੈ, ਇਹ ਪੂਰਾ ਜ਼ਰੂਰ ਹੁੰਦਾ ਹੈ, ਸੰਗ ਨਿਭਦਾ ਹੈ, ਅਖੀਰਲੇ ਸਾਹ ਤੱਕ ਨਾਲ ਨਿਭਦਾ ਹੈ। ਸੋ ਕਰਮ ਕਰਦਿਆਂ ਰਿਟਰਨ ਨਾ ਭਾਲੋ, ਰਿਟਰਨ ਤੁਹਾਨੂੰ ਆਪਣੇ ਆਪ ਕਿਸੇ ਹੋਰ ਰੂਪ ਵਿੱਚ ਮਿਲੇਗਾ। ਸੋ ਪ੍ਰਮਾਤਮਾ ਦਾ ਸ਼ੁਕਰ ਕਰਦੇ ਰਿਹਾ ਕਰੋ, ਹੇ ਪਿਤਾ ਪਰਮੇਸ਼ਵਰ, ਤੇਰਾ ਤਾਂ ਲੱਖ ਲੱਖ ਸ਼ੁਕਰ ਹੈ ਕਿ ਤੂੰ ਮੈਨੂੰ ਇਸ ਸਮਰੱਥ ਬਣਾਇਆ ਹੈ ਕਿ ਮੈਂ ਕਿਸੇ ਦਾ ਭਲਾ ਕਰ ਸਕਾਂ। ਬਾਕੀ ਮੈਂ ਨਿਮਾਣਾ ਕਿਸੇ ਦਾ ਭਲਾ ਨਹੀਂ ਕਰ ਸਕਦਾ, ਮੇਰੇ ਜ਼ਰੀਏ ਤੂੰ ਕਿਸੇ ਨੂੰ ਕਿਸੇ ਦੀਆਂ ਅਰਦਾਸਾਂ ਦਾ ਜਵਾਬ ਦੇ ਰਿਹਾ ਹੈ ਉਸ ਦਾ ਭਲਾ ਕਰਾ ਕੇ। ਸੋ ਅੱਜ ਦੇ ਲਈ ਆਸ ਹੈ ਕਿ ਅੱਜ ਦਾ ਜੋ ਸਾਡਾ ਵਿਸ਼ਾ ਤੁਹਾਨੂੰ ਬਹੁਤ ਕੁਝ ਸਮਝਾ ਗਿਆ ਹੋਵੇਗਾ, ਤੁਹਾਡੇ ਬਹੁਤ ਕੁਝ ਦਿਮਾਗ ਦੇ ਵਿੱਚ, ਤੁਹਾਡੇ ਮਨ ਦੇ ਵਿੱਚ ਪਾ ਗਿਆ ਹੋਵੇਗਾ। ਮੈਨੂੰ ਆਸ ਹੈ ਅੱਜ ਦਾ ਵਿਸ਼ਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।